ਘਸੀਟਪੁਰ ਦੇ ਵਾਸੀ ਅੱਜ ਇਹ ਵਾਅਦਾ ਕਰਦੇ ਹਾਂ, ਇਹ ਪ੍ਰਤੀਗਿਆ ਕਰਦੇ ਹਾਂ ਕਿ ਅਸੀਂ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਵੇਚਾਂਗੇ। ਜੇ ਕੋਈ ਨਸ਼ਾ ਵੇਚਣ ਲਈ ਸਾਨੂੰ ਮਜਬੂਰ ਕਰਦਾ, ਅਸੀਂ ਉਸ ਦੀ ਸਾਰੀ ਜਾਣਕਾਰੀ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਦੇਵਾਂਗੇ। ਅਸੀਂ ਆਪਣਾ ਪਿੰਡ ਘਸੀਟਪੁਰ ਨਸ਼ਾ ਮੁਕਤ ਕਰ ਦੇਵਾਂਗੇ ਤੇ ਅਸੀਂ ਨਾ ਕਿਸੇ ਨੂੰ ਨਸ਼ਾ ਵੇਚਣ ਲਈ ਧਿਆਨ ਦੇਵਾਂਗੇ ਤੇ ਨਾ ਅਸੀਂ ਵੇਚਾਂਗੇ।
ਸੀਨੀਅਰ ਅਫਸਰਸ ਵੱਲੋਂ ਡਰਾਈਵ ਅਗੇਂਸਟ ਡਰੱਗਜ਼ ਦੇ ਸਬੰਧ ਦੇ ਵਿੱਚ ਅਸੀਂ ਕਾਫੀ ਅਰਸੇ ਤੋਂ ਜਿਹੜੀ ਕੰਮ ਕਰ ਰਹੇ ਹਾਂ ਔਰ ਜਿੱਥੇ ਜਿੱਥੇ ਵੀ ਨਸ਼ਾ ਵਿਕਦਾ ਹੈ, ਅਸੀਂ ਉੱਥੇ ਕਾਸੋ ਆਪਰੇਸ਼ਨ ਕਰ ਰਹੇ ਹਾਂ, ਸਰਪ੍ਰਾਈਜ਼ ਚੈਕਿੰਗ ਕਰ ਰਹੇ ਹਾਂ ਔਰ ਜੋ ਵੀ ਉਸ ਦੇ ਦੌਰਾਨ ਰਿਕਵਰੀ ਹੁੰਦੀ ਹੈ ਜਾਂ ਉਹ ਲੋਕ ਫੜੇ ਜਾਂਦੇ ਨੇ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਔਰ ਇਹ ਇਸੇ ਤਰ੍ਹਾਂ ਹੀ ਜਿਹੜਾ ਪਿੰਡ ਘਸੀਟਪੁਰ ਹੈ, ਇਹ ਬਹੁਤ ਹੀ ਇਸ ਇਲਾਕੇ ਦੇ ਵਿੱਚ ਜਿਹੜਾ ਮਸ਼ਹੂਰ ਹੈ ਕਿ ਇੱਥੇ ਕਾਫੀ ਜ਼ਿਆਦਾ ਜਿਹੜਾ ਨਸ਼ੇ ਦਾ ਕਾਰੋਬਾਰ ਹੁੰਦਾ ਹੈ। ਅਸੀਂ ਇੱਥੇ ਕਾਫੀ ਰਿਕਵਰੀਜ਼ ਕੀਤੀਆਂ ਨੇ ਔਰ ਕਾਸੋ ਆਪਰੇਸ਼ਨ ਚਲਾਏ ਆ ਔਰ ਬਹੁਤ ਜ਼ਿਆਦਾ ਸਖਤੀ ਦੇ ਨਾਲ ਕਾਰਵਾਈ ਕੀਤੀ ਹੈ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਔਰ ਬਿਲਕੁਲ ਇਹਨੂੰ ਅਸੀਂ ਕਾਰਡਨ ਆਫ ਕਰਕੇ ਤੇ ਕਾਫੀ ਅਸੀਂ ਕੰਮ ਕੀਤਾ ਹੈ। ਅੱਜ ਪਿੰਡ ਵਾਲਿਆਂ ਨੇ ਇੱਕ ਕਾਲ ਕੀਤੀ ਸੀ ਸਾਨੂੰ ਕਿ ਅਸੀਂ ਇਹ ਜਿਹੜੀ ਅਲਾਮਤ ਹੈਗੀ ਹੈ ਨਸ਼ੇ ਦੀ, ਇਹਨੂੰ ਅਸੀਂ ਛੱਡਣਾ ਚਾਹੁੰਦੇ ਹਾਂ, ਇਹ ਤੋਂ ਅਸੀਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ ਔਰ ਸਾਡੇ ਇੱਥੇ ਆ ਕੇ ਤੇ ਸਾਡੇ ਵਿੱਚ ਵਿਚਾਰ ਵਟਾਂਦਰਾ ਕਰੋ। ਅਸੀਂ ਫਿਰ ਇੱਥੇ ਆਏ, ਮੈਂ ਆਇਆ, SHO Mukerian ਆਏ ਨੇ, ਇੰਚਾਰਜ ਚੌਂਕੀ ਭੰਗਾਲਾ ਆਏ ਨੇ। ਅਸੀਂ ਆ ਕੇ ਇੱਥੇ ਇਹਨਾਂ ਨਾਲ ਕਾਫੀ ਜ਼ਿਆਦਾ ਵਿਚਾਰ ਕੀਤਾ ਹੈ ਔਰ ਇਹ ਪੂਰੀ ਤਰ੍ਹਾਂ ਇਹਨਾਂ ਨੇ ਆਪਣਾ ਮਨ ਬਣਾ ਲਿਆ ਹੈ ਕਿ ਅਸੀਂ ਹੁਣ ਇਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਣਾ ਅਤੇ ਜੇ ਕੋਈ ਵੇਚਦਾ ਹੈ ਤੇ ਉਸ ਦੇ ਖਿਲਾਫ ਇਹ ਖੁਦ ਜਿਹੜੀ ਕਾਰਵਾਈ ਕਰਨਗੇ। ਇਸ ਦੇ ਸਬੰਧ ਵਿੱਚ ਅਸੀਂ ਰੈਜ਼ੋਲੂਸ਼ਨ ਵੀ ਪਵਾ ਦਿੱਤਾ ਹੈ ਔਰ ਜਿਹੜੇ ਮੋਹਤਬਰ ਵਿਅਕਤੀ ਨੇ ਇਸ ਪਿੰਡ ਦੇ ਔਰ ਆਮ ਪਬਲਿਕ ਹੈ, ਇਸ ਚੀਜ਼ ਤੋਂ ਬਹੁਤ ਖੁਸ਼ ਹੈ ਕਿ ਜਿਹੜਾ ਇਹਨਾਂ ਦੇ ਪਿੰਡ ਦੇ ਉੱਤੇ ਇੱਕ ਧੱਬਾ ਲੱਗਾ ਸੀ ਨਸ਼ਾ ਵੇਚਣ ਦਾ, ਉਹ ਅੱਜ ਤੋਂ ਬਾਅਦ ਜਿਹੜਾ ਉਹ ਬਿਲਕੁਲ ਪੂਰੀ ਤਰ੍ਹਾਂ ਖਤਮ ਹੋ ਗਿਆ। ਪਿੰਡ ਦੀ ਪੰਚਾਇਤ ਨੇ ਆਪ ਹੀ ਪੇਸ਼ ਕੀਤਾ ਸੀ ਇਹ ਮਤਾ ਕਿ ਅਸੀਂ ਪਿੰਡ ਦੇ ਵਿੱਚ ਪੋਸਟਰ ਲਗਾਵਾਂਗੇ ਕਿ ਇਸ ਪਿੰਡ ਦੇ ਵਿੱਚ ਬਿਲਕੁਲ ਵੀ ਨਸ਼ਾ ਨਹੀਂ ਵਿਕਦਾ ਔਰ ਇੱਥੇ ਨਸ਼ਾ ਲੈਣ ਦੇ ਸਬੰਧ ਵਿੱਚ ਕੋਈ ਵੀ ਜਿਹੜਾ ਪੈਡਲਰ ਹੈਗਾ ਜਾਂ ਕੋਈ ਐਡਿਕਟ ਹੈਗਾ, ਉਹ ਨਾ ਆਵੇ। ਜੇਕਰ ਕੋਈ ਇਸ ਤਰ੍ਹਾਂ ਦਾ ਵਿਅਕਤੀ ਇੱਥੇ ਐਂਟਰ ਕਰੇਗਾ ਤੇ ਉਸ ਦੇ ਖਿਲਾਫ ਜਿਹੜੀ ਹੈ ਇਹ ਕਾਨੂੰਨੀ ਕਾਰਵਾਈ ਇਹ ਕਰਵਾਉਣਗੇ, ਸਾਡੇ ਨੋਟਿਸ 'ਚ ਲਿਆਉਣਗੇ, ਅਸੀਂ ਸਖਤੀ ਦੇ ਨਾਲ ਐਕਸ਼ਨ ਲਵਾਂਗੇ। ਬਿਲਕੁਲ ਅਸੀਂ ਇਹਨਾਂ ਨਾਲ ਪ੍ਰੋਮਿਸ ਕੀਤਾ ਹੈ ਕਿ ਇਹ ਆਪਣੇ ਮਨ ਸਾਫ਼ ਕਰ ਲੈਣ ਔਰ ਸਾਫ਼ ਇਹਨਾਂ ਦੇ ਮਨ ਹੋ ਗਏ ਨੇ, ਇਹ ਗਲਤ ਕੰਮ ਨਹੀਂ ਕਰਨਗੇ, ਨਜਾਇਜ਼ ਇਹ ਜਿਹੜਾ ਡਰੱਗਸ ਦਾ ਧੰਦਾ ਨਹੀਂ ਕਰਨਗੇ ਤੇ ਬਿਲਕੁਲ ਪੁਲਿਸ ਵੱਲੋਂ ਕੋਈ ਵੀ ਇਹਨਾਂ ਨੂੰ ਪਰੇਸ਼ਾਨੀ ਪਹਿਲਾਂ ਵੀ ਨਹੀਂ ਅਸੀਂ ਕਰਦੇ ਸੀ ਤੇ ਹੁਣ ਵੀ ਨਹੀਂ ਕਰਾਂਗੇ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਨੀਰਜ ਕੁਮਾਰ, ਪਿੰਡ ਘਸੀਟਪੁਰ ਤੋਂ ਸਰਪੰਚ, ਤੇ ਬਾਕੀ ਆ ਮੈਂਬਰ ਸਾਹਿਬ, ਬਾਕੀ ਪਤਵੰਤੇ ਸੰਦਰ ਜਿੰਨੇ ਵੀ ਪਿੰਡ ਦੇ ਹੈਗੇ ਮੈਂਬਰ ਆਪਣੇ, ਆਪਾਂ ਅੱਜ ਮੀਟਿੰਗ ਕੀਤੀ ਸੀ ਪਿੰਡ 'ਚ ਕਿ ਪਿੰਡ ਵਿੱਚ ਜਿਹੜਾ ਨਸ਼ਾ ਵਿਕਦਾ ਸੀ, ਉਹਦੇ ਵਿਰੁੱਧ ਇੱਕ DSP ਸਾਹਿਬ, SHO ਸਾਹਿਬ ਤੇ ਬਾਕੀ ਪੁਲਿਸ ਮੁਲਾਜ਼ਮ ਜਿੰਨੇ ਵੀ ਟੀਮ ਲੱਗੇ ਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰ ਕਰਦੇ ਹਾਂ ਕਿ ਇਸ ਮੀਟਿੰਗ ਰੱਖੀ ਸੀ ਕਿ ਪਿੰਡ ਵਿੱਚ ਜਿਹੜਾ ਵੀ ਨਸ਼ਾ ਵੇਚਦਾ, ਉਹਨਾਂ ਨੂੰ ਥੋੜ੍ਹੀ ਜਿਹੀ ਸਖਤਾਈ ਕੀਤੀ ਜਾਵੇ ਜਾਂ ਉਹਨਾਂ ਨੂੰ ਚਾਨਣਾ ਪਾਇਆ ਜਾਵੇ। ਦੂਸਰੀ ਗੱਲ ਇਹ ਹੈ ਕਿ ਜਿਹੜੇ ਪਿੰਡ ਵਿੱਚ ਨਸ਼ਾ ਵੇਚਦੇ ਆ ਜਾਂ ਵੇਚਦੇ ਸੀ, ਉਹਨਾਂ ਬਾਰੇ ਕੁਝ ਦੱਸਿਆ ਕਿ ਇਹ ਪਿੰਡ ਵਿੱਚ ਅੱਗੇ ਤੋਂ ਇੱਦਾਂ ਦਾ ਕੰਮ ਨਾ ਹੋਵੇ, ਕਿਉਂਕਿ ਇਹ ਪਿੰਡ ਬਹੁਤ ਜ਼ਿਆਦਾ ਬਦਨਾਮ ਹੋ ਚੁੱਕਿਆ ਹੈ। ਇਸ ਕਾਰਨ ਪਿੰਡ ਵਿੱਚ ਇਹ ਮੀਟਿੰਗ ਕੀਤੀ। ਪੁਲਿਸ ਵਾਲਿਆਂ ਵੱਲੋਂ ਇਹੀ ਦੱਸਿਆ ਗਿਆ ਕਿ ਇਹ ਪਿੰਡ ਮਤਲਬ ਕਿ ਬਦਨਾਮ ਹੈ ਕਾਫੀ ਜ਼ਿਆਦਾ ਤੇ ਇੱਥੇ ਕਾਫੀ ਜ਼ਿਆਦਾ ਨਸ਼ੇ ਹੁਣ ਵੇਚਦੇ, ਪਰ ਹੁਣ ਕਾਫੀ ਜ਼ਿਆਦਾ ਮਤਲਬ ਕਿ ਸਖਤਾਈ ਕਰਨ ਦੇ ਬਾਵਜੂਦ ਇਹ ਪਿੰਡ ਥੋੜ੍ਹਾ ਬਹੁਤਾ ਮਤਲਬ ਕਿ ਕਾਫੀ ਹੱਦ ਤੱਕ ਸੁਧਰ ਚੁੱਕਿਆ ਤੇ ਬਾਕੀ ਵੀ ਜਿਹੜੇ ਚੰਦ ਘਰ ਵੇਚਦੇ ਸੀ, ਉਹ ਵੀ ਆਪਣਾ ਮਤਲਬ ਕਿ ਰਿਟਨ ਵਿੱਚ ਲਿਖ ਕੇ ਦੇਣਾ ਚਾਹੁੰਦੇ ਕਿ ਆਪਾਂ ਮਤਲਬ ਕਿ ਇਹ ਨਸ਼ੇ ਤੋਂ ਮਤਲਬ SHO ਸਾਹਿਬ, DSP ਸਾਹਿਬ ਆਪ ਖੁਦ ਆ ਕੇ ਸਾਰਿਆਂ ਦਾ ਮਤਲਬ ਕਿ ਰਿਟਨ 'ਚ ਲਿਖਾ ਕੇ ਲੈ ਕੇ ਚਲੇ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। SHO ਸਾਹਿਬ ਤੇ DSP ਸਾਹਿਬ ਆਏ ਸੀਗੇ ਜੀ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨਸ਼ੇ ਦੇ ਵਿਰੁੱਧ ਅਸੀਂ ਖੁਦ ਇਹਨਾਂ ਨੂੰ ਬੁਲਾਇਆ ਸੀਗੇ ਪਿੰਡ ਵੀ ਆਓ ਸਰ, ਵੀ ਅਸੀਂ ਪਿੰਡ ਵਿੱਚ ਚਿੱਟਾ ਜਾਂ ਨਾਂ ਦੀ ਚੀਜ਼ ਨਹੀਂ ਵਿਕਣ ਦੇਣੀ। ਪਿੰਡ ਘਸੀਟਪੁਰ ਵਿੱਚ ਅਸੀਂ ਪੂਰੇ ਪੰਚਾਇਤ ਨੇ ਫੈਸਲਾ ਕੀਤਾ ਹੈ ਕਿ ਅਸੀਂ ਚਿੱਟੇ ਦੇ ਵਿਰੁੱਧ ਬਿਲਕੁਲ ਵੀ ਪਿੰਡ ਵਿੱਚ ਕਿਸੇ ਬੰਦੇ ਨੂੰ ਐਰਾ ਗੈਰਾ ਬੰਦਾ ਨਹੀਂ ਵੜਨ ਦਿੱਤਾ ਜਾਏਗਾ। ਪਰ ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ, ਅਸੀਂ ਉਹਨਾਂ ਨੂੰ ਜਿੰਨੀ ਹੈਲਪ ਹੋ ਸਕੇ ਅਸੀਂ ਕਰਨ ਨੂੰ ਤਿਆਰ ਹਾਂ। ਫਲੈਕਸ ਬੋਰਡ ਅਸੀਂ DSP ਸਾਹਿਬ ਨੇ ਸਾਨੂੰ ਬੁਲਾਇਆ ਵਾ, ਅਸੀਂ ਕੱਲ੍ਹ ਹੀ ਜਾ ਕੇ ਤੇ ਜੋ ਜੋ ਲਿਖਾਣਾ ਲਿਖਾ ਕੇ ਤੇ ਆਪਾਂ ਫਲੈਕਸਾਂ ਬਣਾਵਾਂਗੇ ਤੇ ਪਿੰਡ ਦੇ ਆਸੇ-ਪਾਸੇ ਲਵਾਵਾਂਗੇ। ਕੈਮਰੇ ਵੀ ਲਵਾ ਰਹੇ ਹਾਂ ਜੀ ਅਸੀਂ, ਪਿੰਡ ਦੇ ਆਸੇ-ਪਾਸੇ ਹੀ ਕੈਮਰੇ ਲਵਾਵਾਂਗੇ।